ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗਾ ਬਰੀਡਿੰਗ ਵਾਲਾ ਇੱਕ ਕੱਟਾ ਦਿਖਾਉਣਾ ਜਿਹੜਾ ਬਕਾਊ ਆ, ਮਾਂ ਦਾ ਰਿਕਾਰਡ ਚਵਾਈ ਹੋਈ ਵੀ ਉਹ, ਤੇ ਇੱਕ ਦਿਖਾਉਣੀ ਆ ਪਲੂਣ ਕੱਟੀ ਤਾਜੀ ਸੂਣ ਵਾਲੀ।
ਅਗਲੀ ਚੱਲ ਉਧਰ।
ਤਿੰਨ ਜਾਨਵਰ ਦਿਖਾਵਾਂਗੇ, ਇਕੱਲੇ ਇਕੱਲੇ ਨਾਗ ਬਾਰੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਂਦੇ ਆ। ਸੋ ਬਾਕੀ ਵੀਰ ਦੇ ਪਸ਼ੂ ਦੇਖੋ ਯਾਰ, ਚੰਗੇ ਸ਼ੌਂਕ ਨਾਲ ਸਾਂਭੇ ਵੇ ਆ। ਸਾਰੇ ਪਸ਼ੂਆਂ ਦਾ ਬਾਇਓਡਾਟਾ ਰਿਕਾਰਡ ਸਾਰਾ ਵੀਰ ਕੋਲੇ ਹੈਗਾ, ਕਿਹੜੀ ਕਿਹੜੇ ਸੀਮਨ ਦੀ ਹੈ, ਕਿਹੜੇ ਤੋਂ ਗੱਭਣਾ। ਤੇ ਇੱਕ ਦਿਖਾਉਣੀ ਆਪਣੀ ਆ ਨੀਲੀ ਰਾਵੀ ਚ ਝੋਟੀ ਵਿਕਾਊ। ਸੋ ਸਟਾਰਟਿੰਗ ਜਾ ਕੇ ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ। ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਮੇਨ ਹਾਈਵੇ ਦੇ ਉੱਪਰ ਹੀ ਘਰ ਹੈਗਾ ਜੀ।
ਮੇਨ ਰੋਡ ਤੇ, ਰਾਜਾ ਰਾਏਪੁਰ ਰੋਡ ਤੇ ਵੀਰੇ।
ਮੋਬਾਈਲ ਨੰਬਰ ਆਪਣਾ ਜੀ?
9592109933 ਵੀਰੇ।
95921 09933।
09933। ਹਾਂਜੀ
ਤੇ ਪਸ਼ੂ ਫਿਰ ਆਪਾਂ 7-8 ਕੇ ਰੱਖੇ ਆ, ਤੇ ਰੱਖੇ ਕਹਿੰਦਾ ਵਾ ਛਾਂਟਵੇਂ ਚੰਗੇ ਬਰੀਡ ਵਾਲੇ ਆ।
ਹਾਂਜੀ ਹਾਂਜੀ, ਸਾਰੇ ਬਰੀਡ ਵਾਲੇ ਵਧੀਆ ਵੀਰੇ।
ਠੀਕ ਹੈ, ਕੱਲੇ ਕੱਲੇ ਜਾਨਵਰ ਦਾ ਰਿਕਾਰਡ ਬਾਇਓਡਾਟਾ ਸਾਰਾ ਹੈਗਾ।
ਹਾਂਜੀ ਹਾਂਜੀ ਵੀਰੇ, ਇਹ ਅਲਵਾਕਸ ਦੀ ਧੀ ਹੈ ਵੀਰੇ।
ਜਿਹੜੀ ਅੱਛਾ, ਅਲਵਾਕਸ ਦੀ ਧੀ ਆ ਗਈ ਆਪ। ਇਹ ਕਿਹੜਾ ਸੂਆ ਸੂਰੀ ਹੈ?
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂ ਰਹੀ ਹੈ ਵੀਰੇ।
ਅੱਛਾ, ਤੀਜੇ ਸੂਏ ਹੋਣੇ ਨੇ, ਅੱਗੇ ਸੂਣਾ।
ਹਾਂਜੀ ਹਾਂਜੀ, ਤੇ ਬਿੱਲੇ ਨੇਤਰ ਤੋਂ ਗੱਭਣਾ ਬਈ।
ਕੈ ਦਿਨ ਲੈਂਦੇ ਆ ਸੂਣ ਦੇ? ਅੱਛਾ, ਬਿੱਲੇ ਨੇਤਰ ਦਾ ਸੀਮਨ ਲੱਗਿਆ ਵਾ, ਉਹ ਤੋਂ ਗੱਭਣਾ।
ਹਾਂਜੀ ਹਾਂਜੀ,
ਤੇ ਪਿਛਲੇ ਦੋ ਸੂਇਆਂ 'ਚ ਬੱਚੇ ਵਧੀਆ ਪਾਏ ਨੇ, ਨੀਲੀ ਦੇ ਬੱਚੇ ਪਾਏ ਆ ਜੀ।
ਵਧੀਆ ਵੀਰੇ ਵਧੀਆ, ਨੀਲੀ ਦੀ ਪਾਏ ਨੇ ਤੇ ਦੋਨੇ ਦਿੱਤੇ ਕੱਟੇ ਸੀਗੇ ਵੀਰੇ।
ਅੱਛਾ, ਕੱਟੇ ਫਿਰ ਪਾਲਕ ਬੰਦੇ ਲੈ ਗਏ।
ਹਾਂ, ਉਹ ਪਾਲਕ ਬੰਦੇ ਨੂੰ
ਦੁੱਧ ਕਿੰਨਾ ਚੋਇਆ ਬਾਈ ਥੱਲੇ?
ਦੁੱਧ ਵੀਰੇ ਇਹਨੇ ਮੰਨ ਕੇ ਜੇ ਪਹਿਲੇ ਸੂਏ ਦਿੱਤਾ ਸੀਗਾ 12.5 ਕਿਲੋ, ਦੂਜੇ ਸੂਏ ਹਾਂ 13 13.5 ਦਿੱਤਾ ਹੈ
ਅੱਛਾ, 12.5 ਕਿਲੋ। ਕਹਿਣ ਦਾ ਭਾਵ ਐਤਕੀ 14-15 ਕਿਲੋ ਵਾਲੀ ਮੈਂਹ ਹੈਗੀ ਆ।
ਬਸ। ਹਾਂਜੀ ਹਾਂਜੀ ਵੀਰੇ,
ਤੇ ਦਿਨ ਕੱਢ ਜੂ 8-10 ਹਨਾ?
ਇਹ ਦਿਨ ਬਈ ਹਜੇ ਮੈਨੂੰ ਲੱਗਦਾ ਰਹਿੰਦਾ ਇਹਦਾ ਮਹੀਨੇ ਨੂੰ ਰਹਿੰਦਾ ਇਹਦਾ ਮਹੀਨਾ ਦਾ ਮਹੀਨਾ ਰਹਿੰਦਾ।
ਅੱਛਾ, ਮਹੀਨੇ ਵਾਂਗੂ ਪਿਆ ਹਾਲੇ। ਅੱਛਾ, ਹਾਲੇ ਤਾਂ ਲਾਹੇ ਸਟਾਰਟ ਹੀ ਹੋਈ ਆ ਇਕੱਲੀ।
ਹਾਂਜੀ ਹਾਂਜੀ ਹਾਂਜੀ, ਨਹੀਂ ਵੀਰੇ ਨਹੀਂ, ਕਿਸੇ ਤਰ੍ਹਾਂ ਦੀ ਕੋਈ ਨਹੀਂ।
ਕੋਈ ਸ਼ਿਕਾਇਤ ਤਾਂ ਨਹੀਂ ਭਾਰਪੁਰ ਵਾਲੀ ਕੋਈ? ਰੇਟ ਇਹਦਾ ਕੀ ਰਹੂਗਾ
ਰੇਟ ਵੀਰੇ ਦੇਖ ਲਓ, ਤੁਹਾਨੂੰ ਪਤਾ ਹੀ ਹੈ ਵੀ ਆਪਦਾ ਜਿਹੜਾ ਕੋਈ ਜਿਹਨੇ ਭੈਣ ਭਾਈ ਨੇ ਘਰੇ ਰੱਖਣ ਵਾਸਤੇ ਲਿਜਾਣੀ ਆ,
ਜੀ? ਵੀ ਕਹਿੰਦਾ ਵਾ ਬਰੀਡ ਪੱਖੋਂ, ਦੁੱਧ ਵਾਲੇ ਪਾਸੋਂ
ਬਰੀਡ ਦੇ ਹਿਸਾਬ ਨਾਲ ਬਸ ਬਾਈ ਐ ਮੰਨ ਕੇ ਚੱਲੋ ਵੀ ਆਪਾਂ 140 ਦੀ ਦੇ ਦਿਆਂਗੇ।
1,40,000 ਦੀ।
ਹਾਂ, ਮੁੱਲ ਕਰਾਉਣਾ ਡੇਢ ਕਰਾਈ ਜਾਵੇ, ਜਿੰਨਾ ਮਰਜ਼ੀ ਕਰਾਈ ਜਾਵੇ ਬੰਦਾ ਨਾ।
ਉਹ ਗੱਲ ਦਾ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ
1.40 ਜੋ ਮੌਕੇ ਤੇ ਗੁੰਜਾਇਸ਼ ਕਰ ਦਾਂਗੇ। ਸੂਣ 'ਚ ਇੱਕ ਮਹੀਨਾ ਬਾਕੀ ਪਿਆ, ਬਿੱਲੇ ਨੇਤਰ ਤੋਂ ਗੱਭਣਾ, ਦੁੱਧ 14 ਕਿਲੋ ਮੰਨ ਕੇ ਲੈ ਲੈ।
ਹਾਂਜੀ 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 ਵੀਰੇ, ਹਾਂਜੀ ਹਾਂਜੀ,
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਕੁੰਡਾ ਸਿੰਗ ਆ, ਵਧੀਆ ਸਾਫ ਸੁਥਰਾ, ਤੇ ਅੱਖ ਵਗੈਰਾ ਨੀਲੀ ਨਿਸ਼ਾਨ ਹੈਗਾ, ਤੇ ਪੈਰਾਂ ਦੇ ਨਿਸ਼ਾਨ, ਸਾਰੇ ਨਿਸ਼ਾਨੀਆਂ ਕਵਰ ਕਰਦੀ। ਅੱਜ ਇਹਦਾ ਇੱਕ ਮਹੀਨਾ ਸੂਣ 'ਚ ਪੈਂਡਿੰਗ ਪਿਆ। 1,40,000 ਰੁਪਈਆ ਝੋਟੀ ਦੀ ਕੀਮਤ ਆ। 14-15 ਕਿਲੋ ਦੁੱਧ ਵਾਲੀ ਝੋਟੀ ਆ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਸਾਈਜ਼ ਦੇ ਬੱਚਾ, ਬਰੀਡ ਵਗੈਰਾ ਦੇਖੋ। ਤੇ ਬਾਈ ਜੀ ਚੋਣ ਚਵਾ ਦੀ ਪੂਰੀ ਨਰਮ ਸੀ
ਪੂਰੀ ਵੀਰੇ ਪੂਰੀ, ਬਹੁਤ ਵਧੀਆ ਨਰਮ ਆ ਵੀਰੇ, ਕੋਈ ਐ ਨਹੀਂ ਮਾਰਨ ਵਾਲੀ, ਕੋਈ ਐ ਸ਼ਿਕਾਇਤ ਨਹੀਂ ਹੈਗੀ ਜਾਂ ਹਿੱਲੀ ਜੋ ਨਾ ਕੋਈ ਮਰਜ਼ੀ ਬੰਦਾ ਚੋਲੇ, ਬੁੜੀ ਚੋਲੇ, ਕੋਈ ਦਿੱਕਤ ਨਹੀਂ ਵੀਰੇ।
ਜੀ। ਠੀਕ ਹੈ। ਦੁੱਧੋਂ ਕਿੰਨਾ ਕੁ ਟਾਈਮ ਹੋਇਆ ਦੁੱਧ ਛੱਡੀ ਨੂੰ ਇਹਨੂੰ?
ਦੁੱਧੋਂ ਵੀਰੇ ਛੱਡੀ ਨੂੰ ਮੰਨ ਕੇ ਚਲੋ ਵੀ ਇਹਨੂੰ 2 ਕੁ ਮਹੀਨੇ ਪਹਿਲਾਂ ਛੱਡੀ ਵੀਰੇ, ਸਵਾ ਕੁ ਦੋ, ਸਵਾ ਬਸ 3 ਕੁ ਮਹੀਨੇ ਦਾ ਗੈਪ ਪਾ ਦੇਣਾ, ਇੰਨਾ ਕੁ ਤਾਂ ਚਾਹੀਦੀ ਆ ਬਈ।
ਕਹਿੰਦਾ ਬਸ 3 ਮਹੀਨੇ ਦਾ ਗੈਪ ਆਇਆ ਜੀ। ਤੇ ਅੱਗੇ ਆਪਾਂ ਦੇਖ ਰਹੇ ਹਾਂ, ਅੱਗੇ ਬਾਈ ਜਿਹੜਾ ਕੱਟਾ ਦੇਖ ਰਹੇ ਹਾਂ ਆਪਾਂ ਮੋਹਰਾ ਦਾ ਹਨਾ, ਇਹ ਆਪਾਂ ਸੇਲ ਕਰਨਾ।
ਹਾਂਜੀ ਵੀਰੇ, ਹਾਂਜੀ ਵੀਰੇ, ਇਹਦੀ ਮਾਂ ਆ ਗਈ ਵੀਰੇ, ਉਹ ਪਰਲੀ ਸਾਈਡ ਖੜੀ ਆ।
ਇਹਦੀ ਮਾਂ ਕਿਹੜੀ ਹੈਗੀ?
ਆਹ ਇਹਦੀ ਭੈਣ ਆ ਗਈ ਬਈ।
ਅੱਛਾ, ਉਹ ਵੀ ਦਿਖਾ ਦੇ। ਅੱਛਾ, ਕੱਟੇ ਦੀ
ਇਹ ਗੋਲਡਨ ਸਟਾਰ ਦਾ ਬੱਚਾ ਬਈ, ਆਪ Lakshmi dairy farm ਵਾਲਿਆਂ ਦਾ
ਉਹ LD। ਅੱਛਾ, ਉਹਨਾਂ ਕੋਲ ਜਿਹੜਾ ਗੋਲਡ ਸਟਾਰ ਆ,
ਗੋਲਡਨ ਸਟਾਰ ਦਾ ਬੱਚਾ ਵੀਰੇ, ਹਾਂ।
ਤੇ ਬਾਕੀ ਟੈਸਟੀਕਲ ਵਗੈਰਾ ਬਣਤਰ ਬੁਣਤਰ ਸਾਂਭ ਦੀ ਚੰਗੀ ਆ
ਬਾਕੀ ਬਈ ਇਹਦੀ ਮਾਂ ਦਾ ਸਰਟੀਫਿਕੇਟ ਬਣਾਇਆ ਆਪਣੇ ਕੋਲੇ, ਸਰਕਾਰੀ ਚਵਾਈ ਹੋਈ ਵੀ ਆ।
ਜੀ। ਅੱਛਾ
19 ਕਿਲੋ ਇਹਦਾ ਦੁੱਧ ਦਾ ਰਿਕਾਰਡ ਹੈਗਾ। ਹਾਂਜੀ, ਇਹ ਵੀਰੇ ਹਾਂ, ਇੱਕ ਮਹੀਨਾ ਲਗਾਤਾਰ ਹੋਈ ਬਈ।
ਅੱਛਾ, ਕਈ ਦਿਨ ਚਵਾਈ ਕਰਾਈ ਆ? ਅੱਛਾ, 10 ਦਿਨ ਦੀ ਚਵਾਈ ਦਾ ਰਿਕਾਰਡ।
ਨਾ ਇੱਕ ਹਰ ਮਹੀਨੇ ਚਵਾਈ ਹੁੰਦੀ ਰਹੀ ਆ, 10 ਮਹੀਨੇ ਲਗਾਤਾਰ ਹੋਈ ਆ।
ਅੱਛਾ, ਇਹਦੇ ਮੰਨ ਲਾ ਪੀਕ ਦੁੱਧ ਕਿੰਨਾ ਪਾਇਆ ਇਹਨੇ?
ਪੀਕ ਦੁੱਧ ਵੀਰੇ 19 ਕਿਲੋ ਤੇ ਗਈ ਹੈ।
ਅੱਛਾ, 19 ਕਿਲੋ ਵਾਲੀ ਮੈਂਹ ਦਾ ਕੱਟਾ ਆ ਗਿਆ ਤੇ LDF ਵਾਲਿਆਂ ਦੇ ਸਾਹਣ।
ਹਾਂਜੀ ਵੀਰੇ, ਹਾਂਜੀ। ਲక్ష్ਮੀ ਡੇਅਰੀ ਫਾਰਮ ਵਾਲਾ ਦਾ ਜਿਹੜਾ ਆਪਣਾ ਗੋਲਡਨ ਸਟਾਰ ਦਾ ਬੱਚਾ ਬਈ, ਉਹਦਾ ਬੱਚਾ ਵੀਰੇ।
ਅੱਛਾ, ਉਹਦਾ ਬੱਚਾ ਆ ਗਿਆ। ਸੋ ਬਹੁਤ ਵੀਰ ਕਹਿੰਦੇ ਆ ਵੀ ਪ੍ਰੂਫ ਨਾਲ ਹੋਵੇ, DNA ਵਗੈਰਾ ਸਭ ਗਰੰਟੀ ਹੈ
ਜੋ ਮਰਜ਼ੀ ਕਰਾ ਸਕਦਾ ਬਈ, ਆਪਾਂ ਨੂੰ ਕੋਈ ਦਿੱਕਤ ਨਹੀਂ, DNA ਕਰਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ। ਜੇ ਇਹਦਾ ਨਹੀਂ ਹੁੰਦਾ ਖਰਚਾ ਆਪਾਂ ਦੇਵਾਂਗੇ। ਜੇਕਰ ਇਹ ਵਿੱਚ ਆਪਾਂ ਇਕੱਲਾ ਵੀ ਅਗਲਾ ਕਹਿੰਦਾ ਸਰਟੀਫਿਕੇਟ ਤਾਂ ਹਰ ਇੱਕ ਕੋਲੇ ਆ ਜਾਂਦਾ ਹਨਾ, ਇਹਦੀ ਮਾਂ ਨਾਲ ਮੈਚ ਨਹੀਂ ਹੁੰਦਾ ਤਾਂ ਆਪਾਂ ਦੇਣਦਾਰ ਆ।
ਹਾਂ ਵੀਰੇ, ਹਾਂ। ਹਾਂਜੀ ਵੀਰੇ, ਬਿਲਕੁਲ ਬਿਲਕੁਲ। ਹਾਂਜੀ ਵੀਰੇ, ਕੋਈ ਗੱਲ ਨਹੀਂ, ਉਹਦਾ ਖਰਚ ਆਪਾਂ ਦੇਣ ਦਾ।
ਮੁੱਲ ਇਹਦਾ ਕੀ ਰਹੂਗਾ?
ਮੁੱਲ ਵੀਰੇ ਇਹਦਾ ਆਪਾਂ ਮੰਨ ਕੇ ਚੱਲੋ ਵੀ ਦੇਣ ਲੈਣ ਜਾਂ 1.5 ਲੱਖ ਦਾ ਦੇ ਦਾਂਗੇ।
ਅੱਛਾ, 1.5 ਲੱਖ ਰੁਪਈਆ। ਸੋ ਵੀਰੋ ਵਿੱਚ ਵੀ ਡਿਮਾਂਡ ਕਰਦੇ ਆ 1.5 ਲੱਖ 2 ਲੱਖ ਰੁਪਈਆ। ਸੋ 1.5 ਲੱਖ ਰੁਪਈਆ ਜੇ ਉਹ ਸਰਕਾਰ ਵਾਲੇ ਹਿਸਾਬ ਨਾਲ ਦੇਖੀਏ ਤਾਂ ਜਾਇਜ਼ ਆ ਜਮਾਂ, ਵੀ ਕਹਿਣ ਦਾ ਭਾਵ ਅੱਗੇ ਨੇ ਸੋਹਣੀ ਬਰੀਡ ਤਿਆਰ ਕਰਨੀ ਹੈ ਹਨਾ।
ਹਾਂਜੀ ਵੀਰੇ, ਜਾਇਜ਼ ਆ ਬਈ, ਜਾਇਜ਼। ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਆਪਣੇ ਕੋਲੇ ਥਾਂ ਵੀਰੇ ਕੱਚਾ ਨਹੀਂ ਹੈਗਾ, ਪਹਿਲੀ ਗੱਲ ਤਾਂ ਇਹ ਆ।
ਤੇ ਜੀ
ਕੱਚਾ ਥਾਂ ਦੇ ਕਾਰਨ ਹੀ ਮੰਨ ਕੇ ਚੱਲ ਵੀ ਫਿਰ ਬੈਠਣ ਦਾ ਪੱਕੇ ਤੇ ਬਹੁਤ ਔਖਾ ਹੋ ਜਾਂਦਾ, ਪਸ਼ੂ ਥੋੜੇ ਜ਼ਿਆਦੇ ਨੇ, ਫਿਰ ਲੋਟ ਨਹੀਂ ਆਉਂਦਾ, ਤਾਂ ਕਰਕੇ ਵੀ ਬਾਹ ਆਪਾਂ ਵੇਚ ਰਹੇ।
ਜੀ, ਕੈ ਕੁ ਸਾਲਾਂ ਦਾ ਹੋ ਗਿਆ ਇਹ?
ਇਹ ਵੀਰੇ ਮੰਨ ਕੇ ਚੱਲੋ ਵੀ 30 ਕੁ ਮਹੀਨਾ ਦਾ ਹੋਊ ਮੇਰੇ ਹਿਸਾਬ ਨਾਲ।
30 ਕੁ ਮਹੀਨੇ, 2.5 ਸਾਲ ਤੋਂ ਉੱਪਰ ਆ ਹਨਾ।
ਹਾਂਜੀ ਹਾਂਜੀ।
ਦੰਦ ਵਗੈਰਾ ਆਪਾਂ ਦੇਖੇ ਨਹੀਂ ਕਦੇ ਹਨਾ ਜੀ।
ਨਹੀਂ ਦੰਦ ਜੀ, ਦੇਖੀ ਨਹੀਂ
ਜਾਇਜ਼ ਗੱਲ ਆ। ਸੋ ਵੀਰੋ ਕੱਟਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਕੱਟੇ ਦਾ ਸੋਹਣਾ ਸਾਫ ਸੁਥਰਾ, ਸਾਫ ਟੈਸਟੀਕਲਾਂ ਦਾ, LDF ਵਾਲਿਆਂ ਦੇ ਸਾਹਣ ਦਾ ਬੱਚਾ ਆ ਗਿਆ।
ਇਹਦੀ ਭੈਣ ਉਧਰ ਨੂੰ ਆ।
ਲੈ ਚੱਲ ਅੰਦਰ ਲੈ ਚੱਲ ਇਹਨੂੰ। ਤੇ ਬਾਕੀ ਮੁੱਤਰੀ ਵਗੈਰਾ ਦੇਖੋ ਸੋਹਣਾ। ਅੱਗੇ ਜਿਹੜੇ ਵੀਰ ਕਹਿੰਦੇ ਵੀ ਕੱਟਾ ਘਰੇ ਰੱਖਣਾ, ਰਿਕਾਰਡ ਵਾਲਾ ਕੱਟਾ ਲੈਣਾ, ਇਸ ਮੈਂਹ ਦਾ ਬੱਚਾ ਆ ਗਿਆ। ਕੱਟਾ ਆਪਾਂ ਤੁਹਾਨੂੰ ਦਿਖਾਦਾ, ਕੱਦ ਕਾਠੀ ਚੰਗੇ, 2.5 ਸਾਲ ਦਾ ਕੱਟਾ, ਦੋਂਦਾ ਚੌਗਾ ਜਿਹਾ ਲਗਭਗ ਹੋਊਗਾ। ਤੇ ਇਸ ਮੈਂਹ ਦਾ ਬੱਚਾ ਆ ਗਿਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂ।
ਤੇ ਆਹ ਟੈਗ ਚਵਾਈ ਵਾਲਾ ਪਿਆ ਵਾ।
ਇਹ ਚਵਾਈ ਵਾਲਾ ਨਹੀਂ ਬਈ, ਇਹ ਮਤਲਬ ਜਿਹੜੇ ਆਪਣੇ ਰਿਕਾਰਡ ਸਾਰਾ ਕੁਝ ਇਹ ਤੇ ਆਉਂਦਾ ਵੀ ਉਹ।
ਅੱਛਾ, ਸਾਰਾ ਬਾਇਓਡਾਟਾ ਨਿਕਲਿਆ ਹੋਊਗਾ
ਹਾਂ, ਬਿਲਕੁਲ ਬਿਲਕੁਲ। ਡਾਕਟਰ ਨੂੰ ਮਿਲਾ ਦਿਆਂਗੇ ਵੀਰੇ ਆਪਾਂ, ਜਿਹੜੇ ਮਤਲਬ ਬੰਦੇ ਆਪਣੇ ਜਿਨ੍ਹਾਂ ਨੇ ਚਵਾਈ ਕਰਾਈ ਆ।
ਜੀ।
ਹਾਂ, ਆਪਣੇ ਜਾਣ ਪਛਾਣ ਦੇ ਨੇੜੇ ਦੇ ਬਰਨਾਲੇ ਦੇ ਨੇ।
ਅੱਛਾ, ਇਸ ਮੈਂਹ ਨੇ ਆਪਣੇ ਕੋਲੇ 19 ਕਿਲੋ ਦੁੱਧ ਮਤਲਬ ਸਰਕਾਰੀ ਚਵਾਈ ਪ੍ਰੂਫ ਕੋਲੇ ਹੈਗਾ ਜੇ
ਹਾਂਜੀ ਬਈ, ਹਾਂਜੀ, ਹਾਂ। ਵੀਰੇ ਬਿਲਕੁਲ ਬਿਲਕੁਲ ਵੀਰੇ। ਬਾਕੀ ਵੀਰੇ ਜਦੋਂ ਮੂਹਰੇ ਸੂਣਾ ਕੋਈ ਗੱਲ ਨਹੀਂ, 6 ਮਹੀਨਿਆਂ 'ਚ ਇਹ ਗੱਭਣ ਲੱਗੀ ਵੀ ਆਉਣ।
ਜੀ।
ਹਾਂਜੀ।
ਹੁਣ ਦੁੱਧ ਦਿੰਦੀ ਆ?
ਹੁਣ ਦੁੱਧ ਵੀਰੇ ਥੋੜ੍ਹਾ ਹੀ ਦਿੰਦੀ ਆ, ਮੰਨ ਕੇ ਚਲੋ ਵੀ 4-5 ਕਿਲੋ ਦੁੱਧ ਆ।
ਠੀਕ ਆ, ਹੁਣ ਡਰਾਈ ਦੇ ਨੇੜੇ ਹੀ ਆ ਬਸ।
ਹਾਂਜੀ, ਡਰਾਈ ਦੇ ਨੇੜੇ ਹੀ, 3 ਕੁ ਮਹੀਨੇ ਪਹਿਲਾਂ ਛੱਡ ਦਿੰਦੇ ਆ ਬਈ।
ਇਹ ਫਿਰ ਮੱਝ ਆਪਣੀ ਕਿੱਥੋਂ ਆਈ ਸੀ ਆਪਣੇ ਕੋਲੇ?
ਇਹ ਬਈ ਮੱਝ ਆਪਣੇ ਕੋਲੇ ਕਰਮਗੜ੍ਹ ਤੋਂ ਹੋਈ ਸੀਗੀ, ਇਹਦੀ ਮਾਂ।
ਅੱਛਾ
ਉਹਦੇ ਥੱਲੇ ਵੀ 19 ਕਿਲੋ ਦੁੱਧ ਸੀ ਬਈ, ਇਹਦੀ ਮਾਂ ਥੱਲੇ।
ਅੱਛਾ ਅੱਛਾ, ਇਹ ਫਿਰ ਟੀਕੇ ਦੀ ਹੈ?
ਉਹ ਹੈ ਵੀਰੇ, ਇਹ ਮੰਨ ਕੇ ਚਲੋ ਵੀ ਉਹਦੇ ਨਾਲ ਮਗਰ ਆਈ ਸੀ ਵੀਰੇ, ਉਹਦੇ ਕੱਟੀ ਮਗਰ ਆਈ ਸੀ, ਮੱਝ ਦੇ ਮਗਰ।
ਇਹ ਸੀਮਨ ਦੀ ਮੱਝ ਆ? ਅੱਛਾ ਅੱਛਾ, ਉਹ ਆਪਾਂ ਪਾਲ ਲਈ ਘਰੇ।
ਇਹ ਕੱਟੀ ਆਪਾਂ ਪਾਲ ਲਈ।
ਅੱਛਾ, ਇਹ ਵੀ 19 ਕਿਲੋ ਚੱਲੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂਈ ਵੀ ਆ ਉਹਨੇ?
ਇਹ ਵੀਰੇ ਫਿਰ ਮੁੱਲੇ ਦਾ ਸੀਮਨ ਮਤਲਬ ਭਰਾ ਸੀਗਾ, ਉਹ ਕੱਟੀ ਆਈ ਸੀਗੀ।
ਅੱਛਾ, ਉਹ ਵੀ ਧੀ ਇਹਦੀ ਆ।
ਇਹ ਵੀ ਧੀ ਇਹਦੀ ਹੈ ਵੀਰੇ। ਇਹਦਾ ਪਹਿਲੇ ਸੂਏ ਦਾ 15 ਕਿਲੋ ਦਾ ਦੁੱਧ ਦਾ ਰਿਕਾਰਡ ਆ ਵੀਰੇ, ਉਸ ਝੋਟੀ ਦੇ ਵੀਰੇ, ਪਹਿਲੇ ਸੂਏ ਦਾ ਨੋਮੀਨੇਟਡ ਸੀਮਨ ਸੀ, ਸਰਕਾਰੀ ਸੀਮਨ ਅੱਗੇ ਆਉਂਦੇ ਹੁੰਦੇ ਵੀਰੇ।
ਅੱਛਾ, ਉਸ ਝੋਟੀ ਦਾ ਨੋਮੀਨੇਟਡ ਸੀਮਨ ਸੀ ਜਿਹੜਾ, ਸਰਕਾਰੀ ਸੀਮਨ ਹੁੰਦਾ ਫਿਰ।
ਡਾਕਟਰ, ਡਿਪਟੀ ਡਾਕਟਰ ਬਰਨਾਲੇ ਦਾ ਕ੍ਰਿਸ਼ਨ ਡਾਕਟਰ ਸੀਗਾ ਆਪਣੇ, ਤੇ ਉਹਨਾਂ ਦਾ ਟੀਕਾ ਭਰਾਇਆ ਹੋਇਆ।
ਅੱਛਾ, ਨੋਮੀਨੇਟ ਬਹੁਤ ਮਸ਼ਹੂਰ ਸਾਹਣ ਰਿਹਾ।
ਬਹੁਤ ਬਹੁਤ ਵੀਰੇ, ਬਹੁਤ ਨੋਮੀਨੇਟਡ।
ਅੱਛਾ, ਇਹਦਾ ਫਿਰ ਮੱਝ ਹੋਊ ਪੰਜਵਾਂ ਛੇਵਾਂ ਸੂਆ।
ਇਹ ਵੀਰੇ ਹਾਂ, ਪੰਜਵੇਂ ਸੂਏ ਲਾਉਣਾ, ਚੌਥੇ ਪੰਜਵੇਂ।
ਅੱਛਾ, ਉਹ ਦੂਜੇ ਸੂਏ ਝੋਟੀ ਸੂਣ ਵਾਲੇ ਦੁਬਾਰੇ ਹੁਣ।
ਹਾਂਜੀ ਹਾਂਜੀ ਵੀਰੇ,
ਇਸ ਕਹਿੰਦਾ ਵਾ ਬਰੀਡ ਆਪਾਂ ਘਰੇ ਕੰਮ ਕਰ ਲਈ, ਇੱਥੇ ਬਰੀਡ ਬਣ ਜਾਂਦੀ ਆ ਜਮਾ ਹਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਤੇ ਬਾਕੀ ਭਰਾ ਕੱਟੇ ਕੁੱਟੇ ਵੀ ਸੌਂਕਲਾ ਮਗਰ ਚਾਬੀ ਜਾਂਦੇ ਜੀ।
ਹਾਂਜੀ ਬਈ, ਆਹ ਨਵਾਬ ਦੀ ਕੱਟੀ ਆ। ਇਹ ਵੀ ਮੰਨ ਲਓ ਕੱਟੇ ਦੀ ਭੈਣੀ ਆ ਜਿਹੜਾ ਆਪਣਾ ਸਾਹਨ ਹੈਗਾ।
ਜੀ। ਅੱਛਾ।
ਤੇ ਆਹ ਬਈ ਹੈਗੀ ਆ ਜਿਹੜੇ ਆਪਣੇ ਇੱਥੋਂ ਨੇਗੇ ਬਈ ਉਹ ਕਾਲਮ ਵਾਲੇ ਵੀਰੇ, ਕਾਲਸਾਂ ਵਾਲੇ, ਉਹਨਾਂ ਦਾ ਕਾਲਖਾਂ ਡੇਅਰੀ ਫਾਰਮ ਵਾਲਾ ਵੀਰੇ।
ਅੱਛਾ। ਅੱਛਾ, ਉਹਨਾਂ ਦੀ ਝੋਟੀ ਦਿੱਤੀ ਹੈ ਜੀ।
ਹਾਂ, ਉਹਨਾਂ ਦੀ ਕੱਟੀ ਹੈ ਵੀਰੇ। ਹਾਂ, ਉਹਨਾਂ ਦੇ ਮੰਨ ਲਾ ਬੁੱਲ ਦਾ ਨਾਮ ਮੇਰੇ ਕੋਲ ਲਿਖਿਆ ਵੀਰੇ, ਡਾਟਾ ਸਾਰਾ ਆਪਣੇ ਕੋਲ, ਸਾਰਾ ਕੁਝ ਟੋਟਲ ਲਿਸਟ ਤੇ ਚਾੜ ਕੇ ਵੀਰੇ, ਕੱਲੀਆਂ ਡੇਟਾਂ ਸਾਰੀਆਂ ਪਾ ਕੇ, ਕਿਹਦਾ ਸੀਮਨ ਭਰਿਆ, ਜੋ ਵੀ ਜਿਵੇਂ ਸਿਲੰਡਰ ਆਪਣੇ ਕੋਲੇ ਆਪਦਾ ਰੱਖਿਆ ਹੋਇਆ।
ਅੱਛਾ, ਸਾਰਾ ਰਿਕਾਰਡ ਆਪਣੇ ਕੋਲ ਹੈਗਾ ਜੀ। ਜੀ।
ਹਾਂਜੀ ਬਈ ਹਾਂ,
ਅੱਛਾ, ਫਿਰ ਟੀਕੇ ਟੂਕੇ ਨਹੀਂ ਤਿਆਰ ਕਰਾਏ ਕੱਟੇ ਦੇ ਆਪਾਂ?
ਟੀਕੇ ਨਹੀਂ ਤਿਆਰ ਕਰੇ ਬਈ, ਵੇਚਣੇ।
ਅੱਛਾ, ਵੇਚਣਾ ਹੀ ਆਪਾਂ।
ਖੇਤੀ ਦਾ ਕੰਮ ਕਰਕੇ ਵੀਰੇ ਫਿਰ ਨਹੀਂ ਲੋਟ ਆਉਂਦਾ ਵਿੱਚ।
ਜਾਇਜ਼ ਗੱਲ।
ਹਾਂਜੀ
ਸੋ ਵੀਰੋ, ਪੂਰਾ ਸ਼ਾਂਤ ਸੁਭਾਅ ਦਾ ਕੱਟਾ, 19 ਕਿਲੋ ਵਾਲੀ ਮਹਿ ਦਾ ਕੱਟਾ ਹੈਗਾ। ਤੁਸੀਂ ਜਿਹੜੇ ਟੈਸਟ ਕਰਾਉਣੇ ਆਪਦੇ ਕਰਾ ਕੇ ਤਸੱਲੀ ਕਰਕੇ ਲੈ ਕੇ ਜਾਓ।
ਬਿਲਕੁਲ ਵੀਰੇ, ਬਿਲਕੁਲ ਜੋ।
ਤੇ ਬਾਕੀ ਆ ਪ੍ਰੂਫ ਵੀਰ ਕੋਲੇ ਹੱਥ ਦੇ ਵਿੱਚ ਆ, ਮਿਲਕ ਰਿਕਾਰਡ ਕਾਰਡ ਆਹ ਦੇਖੋ ਜਿਹੜਾ ਬਣਿਆ ਹੋਇਆ ਹੈਗਾ, ਇਹ ਆਪਣਾ ਬਰਨਾਲੇ ਦਾ ਇੱਥੋਂ ਹਨਾ।
ਹਾਂਜੀ ਵੀਰੇ, ਹਾਂਜੀ
ਸੋ ਇਹ ਜਿੱਥੇ ਮਰਜ਼ੀ ਰਿਕਾਰਡ ਨਾਲ ਲੈ ਜੇ, ਚੈੱਕ ਕਰਾ ਲੇ ਬੰਦਾ
ਬਿਲਕੁਲ ਵੀਰੇ, ਬਿਲਕੁਲ। ਡਾਕਟਰ ਰਸਪਾਲ ਨੇ ਸਾਨੂੰ ਦਿੱਤਾ ਸਰਟੀਫਿਕੇਟ ਇਹ, ਮੰਨ ਲਾ ਬਰਨਾਲੇ ਉਹ ਕਰਾ ਕੇ, ਬਰਨਾਲੇ ਮੇਨ ਜਿਹੜੇ ਆਪਣੇ ਮਹਿਨੇ ਉੱਥੇ ਰਾਮਬਾਗ ਰੋਡ ਤੇ, ਉੱਥੋਂ ਵੀਰੇ ਮਿਲਿਆ ਸਾਨੂੰ।
ਜੀ। ਜੀ ਜੀ, ਜਾਇਜ਼ ਗੱਲ ਆ। ਤੇ ਅੱਗੇ ਆਪਾਂ ਉਹ ਦਿਖਾ ਦਈਏ ਝੋਟੀ ਜਿਹੜਾ ਇੱਕ ਹੋਰ ਵੇਚਣੀ ਆ ਜਾਓ ਵੀਰੇ। ਤੇ ਜਿਹੜੀ ਇਹ ਆਪਾਂ ਕੱਟੀ ਦੇਖ ਰਹੇ, ਇਹ ਵੀ ਵੇਚਣੀ ਆਪਾਂ ਹਨਾ?
ਇਹ ਵੇਚਣੀ ਹੈ ਬਈ। ਹਾਂ,
ਠੀਕ ਹੈ, ਇਹ ਆਪਣੀ ਘਰ ਦੀ ਹੈ ਜਾਂ ਕਿਵੇਂ ਆ?
ਇਹ ਘਰ ਦੀ ਵੀਰੇ, ਮੰਨ ਕੇ ਚਲੋ ਵੀ ਅਸੀਂ ਕੋਠੇ ਗੁਰੂਕਿਆਂ ਤੋਂ ਮੱਝ ਲਈ ਸੀਗੀ, ਉਹਦੇ ਮਗਰ ਕੱਟੀ ਸੀ ਬਈ ਇਹ।
ਜੀ। ਅੱਛਾ, ਇਹ ਕੱਟੀ ਘਰੇ ਤਿਆਰ ਕਰ।
ਉਹ ਹਾਂ, ਉਹ ਦੂਜੇ ਸੂਏ ਝੋਟੀ ਸੀ, ਇਹਦੀ ਮਾਂ ਸੀ ਜਿਹੜੀ ਦੂਜੇ ਸੂਏ ਸੂਈ ਸੀਗੀ ਮਤਲਬ।
ਅੱਛਾ
ਉਹਨੇ ਬਈ ਆਪਣੇ ਕੋਲੇ ਦਿੱਤਾ ਸੀਗਾ 16 ਕਿੱਲੋ ਦੁੱਧ, ਆਪਣੇ ਰਿਸ਼ਤੇਦਾਰੀ ਸੀਗੀ।
ਜੀ।
ਇਹ ਕੱਟੀ ਮੈਂ ਰੱਖ ਲਈ ਸੀਗੀ।
ਅੱਛਾ, ਕੱਟੀ ਮੇਰੇ ਹਿਸਾਬ ਨਾਲ ਦੋ ਕੇ ਤਾਂ ਦੋ ਦੀ ਹੋਈ ਹਾਈ ਹੋਊ ਨਾ ਹਾਲ ਤਾਂ
ਇਹ ਬਈ ਹਜੇ ਮੰਨ ਕੇ ਚਲੋ ਵੀ 3 ਸਾਲ ਦੀ ਹੋਈ ਨਹੀਂ ਬਈ।
ਜੀ। ਹੁਣ ਕਿੰਨਾ ਟਾਈਮ ਰਹਿ ਗਿਆ ਸੂਣ ਚ
ਇਹਦਾ ਵੀਰੇ ਹੁਣ ਮੰਨ ਕੇ ਚਲੋ ਮੰਨ ਲਾ 20 ਕੁ ਦਿਨ ਰਹਿੰਦੇ ਹੋਣਗੇ ਸੂਣ ਦੇ ਵੀਰੇ, 20-25 ਦਿਨ।
ਇਹਦੇ? ਹੁਣ ਕਿਹੜਾ ਟੀਕਾ ਲੱਗਿਆ ਵਾ?
ਇਹਦੇ ਬਈ ਸਾਨ ਤੋਂ ਭਰਾਈ ਵੀ ਇਹ।
ਤਾਂ ਸਾਂਭ ਤੋਂ ਲੱਗੀ ਵੀ ਆ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਵਗੈਰਾ ਕੀ ਰੱਖਿਆ?
ਰੇਟ ਵੀਰੇ ਆਪਾਂ ਇਹ 1.25 ਲੱਖ ਹੀ ਦੇ ਦਾਂਗੇ।
1.25 ਦੀ ਮਾਨਤਾਨ ਹੋ ਜਾਊਗਾ।
ਹਾਂਜੀ, ਹੋ ਜੂ ਵੀਰੇ।
ਦਿਨ ਸਹੀ ਕਿੰਨੇ ਕੱਢ ਜੂ ਸੂਣ ਦੇ?
ਦਿਨ ਵੀਰੇ ਮੰਨ ਕੇ ਚਲੋ ਲਈ ਜਾਊ 15 ਦਿਨ ਆਰਾਮ ਨਾਲ।
ਅੱਛਾ, 15 ਕੁ ਦਿਨ ਇਹਦੇ ਸੂਣ ਚ ਪੈਂਡਿੰਗ ਪਿਆ। ਕਹਿਣ ਦਾ ਭਾਵ ਜਿਹੜੇ ਜਿਹੜੇ ਸਾਲ ਅਸੀਂ ਮੱਝ ਦੇਖੀ, ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਲੈ ਜਾਣੇ ਜੀ, ਇੰਨੇ ਕੁ 10 ਕੁ ਦਿਨ ਰਹਿੰਦੇ ਨੇ ਵੀਰੇ। 12-13 ਕਿਲੋ ਦੁੱਧ ਦੇਣਾ ਚਾਹੀਦਾ ਬਈ, 12 ਕਿਲੋ।
ਅੱਛਾ, 12 ਕਿਲੋ ਦੁੱਧ ਵਾਲੀ। ਬਾਕੀ ਸਿੰਗ ਸੁੰਗ ਕੁੰਡਾ ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ।
ਸੋ ਪੈਠ ਪੁੱਠ ਦੀ ਬਣਤਰ ਵਗੈਰਾ ਦੇਖੋ।
ਬਾਕੀ ਵੱਧ ਵੀ ਇਸ ਸਕਦੇ ਵੀਰੇ, ਐਵੇਂ ਕਹੀ ਨਾ ਮੌਕੇ ਤੇ ਜਾਨਵਰ ਦਾ ਪਤਾ ਵੀ ਕਿਵੇਂ ਆ।
ਅੱਛਾ, ਹੁਣ ਲਾਹੇ ਸਟਾਰਟ ਹੋ ਗਈ ਝੋਟੀ ਹਨਾ।
ਹਾਂਜੀ ਵੀਰੇ, ਲਾਹੇ ਸਟਾਰਟ ਹੋ ਗਈ।
ਸੋ ਵੀਰੋ, ਸਿੰਗ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ। ਇਹਦੇ ਕੁਝ ਕੁ ਦਿਨ ਸੂਣ ਚ ਬਾਕੀ ਪਿਆ। 1,25,000 ਰੁਪਏ ਕੀਮਤ ਆ ਤੇ ਭਲੂਣ ਝੋਟੀ ਤਾਜੀ ਸੂਣ ਵਾਲੀ। ਤੇ ਇੱਕ ਦਿਖਾਤੀ ਆਪਾਂ ਕੱਟਾ ਮੋਹਰਾ ਨਸਲ ਦਾ ਹਨਾ, ਜਿਹਦੀ ਮਾਂ ਵੀ ਘਰੇ ਖੜੀ ਆ, ਸਾਰਾ ਰਿਕਾਰਡ ਆਪਣੇ ਕੋਲ ਹੈਗਾ ਗਾ ਜੀ।
ਹਾਂਜੀ ਵੀਰੇ, ਹਾਂਜੀ ਹਾਂਜੀ। ਇਹਦੀ ਭੈਣ ਵੀ ਆਪਣੇ ਕੋਲ ਖੜੀ ਹੈ ਜੀ। ਹਾਂਜੀ
ਤੇ ਇੱਕ ਹੈਗੀ ਨੀਲੀ ਰਾਵੀ ਦੀ ਝੋਟੀ, 1 ਮਹੀਨੇ ਦੀ ਕੱਚੀ ਹਨਾ, ਅਲਵਕਸ ਸਾਂਢ ਦਿੱਤੀ ਆ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ।
ਪਿੰਡ ਸੰਘੇੜਾ ਆ ਗਿਆ, ਮੇਨ ਰੋਡ ਦੇ ਉੱਪਰ ਬਾਈਆਂ ਦੀ ਰਿਹਾਇਸ਼ ਆ। ਜਦੋਂ ਮਰਜ਼ੀ ਵੀਰ ਕੋਲ ਪਹੁੰਚੋ ਇੱਥੇ। ਇਹ ਤਿੰਨ ਪਸ਼ੂ ਵਿਕਰੀ ਵਾਲੇ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।